ਰਤ ਨਾ ਨਿਕਲੈ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਬੜੇ ਸੌਖੇ ਅਰਥ ਨੇ। ਰੱਤੀ ਥੋੜੀ ਜਿੰਨੀ, ਰੱਤੀ ਮਾਸਾ, ਇਹਦੇ ਅਰਥ ਨੇ ਜਿਹੜਾ ਬੰਦਗੀ ਕਰਨ ਵਾਲਾ ਉਹਨੂੰ ਚੀਰਾ ਪਾਓ ਉਹਦੀ ਸਕਿਨ ਨੂੰ, ਉਹਦੇ ਵਿੱਚੋਂ ਖੂਨ ਹੀ ਨਹੀਂ ਨਿਕਲਦਾ। ਤੇ ਆਪਾਂ ਤਾਂ ਕਹਿਣਾ ਸੀ ਖੂਨ ਤੋਂ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਇਹਦਾ ਮਤਲਬ ਕਿੰਨੀਆਂ ਕੁ ਮਨੌਤਾਂ ਨੇ ਜਿਹੜੀਆਂ ਸੱਚ ਨੇ, ਹਕੀਕਤ ਨੂੰ ਅਸੀਂ ਕਹਿ ਰਹੇ ਹਾਂ ਇਹ ਗੱਲ ਆਹ ਨਹੀਂ ਮੰਨਣ ਅੰਦਰ ਨਹੀਂ ਆਉਂਦੀ। ਤੇ ਜਿਹੜਾ ਬੰਦਾ ਕਹਿੰਦਾ ਮੰਨਣ ਅੰਦਰ ਨਹੀਂ ਆਉਂਦੀ, ਬੰਦਾ ਪੁੱਛੇ ਤੈਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ ਤੇ ਤੂੰ ਆਪਣੇ ਗਿਆਨ ਨੂੰ ਕਿਉਂ ਪੈਮਾਨਾ ਬਣਾਈ ਬੈਠਾ ਕਿ ਇਹਦੇ ਨਾਲ ਦੇਖ ਲਓ। ਬਾਬਾ ਸਾਹਿਬ ਨੇ ਕਿਹਾ ਰੱਤੀ ਰਤ ਨ ਨਿਕਲੇ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਅੱਗੇ ਗੁਰੂ ਸਾਹਿਬ ਨੇ ਵਿਆਖਿਆ ਕਰ ਦਿੱਤੀ, ਇਹ ਤਨ ਸਭੋ ਰਤ ਹੈ, ਵੀ ਇਹ ਨਹੀਂ ਕਹਿ ਰਹੇ ਖੂਨ ਨੇ। ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ ਨਾ ਹੋਏ। ਜਿਨ੍ਹਾਂ ਨੇ ਬੰਦਗੀ ਕੀਤੀ ਉਹਨਾਂ ਦੇ ਖੂਨ ਵਿੱਚ ਲਾਲਚ ਵਾਲੀ ਬਿਰਤੀ ਨਹੀਂ। ਫਿਰ ਯਾਦ ਰੱਖਿਓ, ਇਹ ਸ਼ਲੋਕ ਗੁਰੂ ਅਮਰਦਾਸ ਜੀ ਤੋਂ ਤਕਰੀਬਨ 275 ਸਾਲ ਪਹਿਲਾਂ ਉਚਾਰਨ ਕੀਤਾ ਗਿਆ। ਇਹ ਸ਼ਲੋਕ 'ਚ ਰਸਨਾ ਬਾਬਾ ਫਰੀਦ ਦੀ ਹੈ, ਪਰ ਬੋਲਦੇ ਰੱਬ ਜੀ ਪਏ ਨੇ। ਵਾਹਿਗੁਰੂ ਜੀ ਕਹਿ ਲੋ, ਕਰਤਾਰ ਕਹਿ ਲੋ, ਅੱਲਾ ਕਹਿ ਲੋ, ਰਾਮ ਕਹਿ ਲੋ, ਕੀ ਬੋਲਦੇ ਆ? ਮੈਂ ਤਾਂ ਮਰਨੀ ਚਾਹੀਦੀ ਹੈ। ਸਾਰੇ ਅਸੀਂ ਜ਼ੋਰ ਦਿੰਦੇ ਹਾਂ, ਮੈਂ ਮਾਰ, ਮੈਂ ਮਾਰੋ, ਮੈਂ ਮਾਰੋ, ਉੱਥੇ ਮੈਂ ਮਿਲਦੀ ਪਈ ਹੈ। ਆਪ ਸਵਾਰ ਹੈ, ਕੌਣ ਕਹਿ ਰਿਹਾ ਜੀ? ਫਿਰ ਸੁਣਿਓ, ਆਪ ਸਵਾਰ ਹੈ ਮੈਂ ਮਿਲਹਿ। ਆਹ ਇਹਨੂੰ ਹੁਸ਼ਿਆਰੀ ਇੱਥੇ ਨਾ, ਆਪ ਸਵਾਰ ਹੈ ਮੈਂ ਮਿਲਹਿ। ਇਹਦਾ ਮਤਲਬ ਅੱਲਾ, ਰੱਬ, ਵਾਹਿਗੁਰੂ ਕਹਿ ਰਹੇ ਨੇ ਫਰੀਦ ਸਾਹਿਬ ਬਾਬਾ ਜੀ ਨਾਲ ਬੋਲ ਕੇ, ਕਹਿੰਦੇ ਦੁਨੀਆ ਨੂੰ ਦੱਸ ਦਿਓ ਜੇ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਲੋਕਾਂ ਨੂੰ ਸਵਾਰਨ ਦੀ ਬਜਾਏ ਆਪਣੇ ਆਪ ਨੂੰ ਸਵਾਰੋ। ਆਪ ਸਵਾਰੈ ਮੈਂ ਮਿਲਹਿ। ਇੱਥੇ ਮੈਂ ਦਾ ਅਰਥ ਹੈ ਵਾਹਿਗੁਰੂ ਜੀ, ਇੱਥੇ ਮੈਂ ਦਾ ਅਰਥ ਹਉਮੈ ਵਾਲਾ ਨਹੀਂ, ਮੈਂ ਮੈਂ ਨਹੀਂ, ਇੱਥੇ ਹੈ ਮੈਂ ਦਾ ਅਰਥ ਹੈ ਪਰਮਾਤਮਾ ਰੱਬ। ਉਹ ਫਰੀਦ ਬਾਬਾ ਸਾਹਿਬ ਜੀ ਨੂੰ ਕਹਿ ਰਹੇ ਨੇ ਜੇ ਆਪ ਸਵਾਰ ਲਏਗਾ ਤੇ ਤੈਨੂੰ ਖੁਦਾ ਮਿਲੇਗਾ। ਜਿੱਦਣ ਮੈਂ ਮਿਲ ਗਿਆ ਦੁਨੀਆ ਦੀ ਮੁਥਾਜੀ ਮੁੱਕ ਜਾਏਗੀ, ਸਾਰੀ ਦੁਨੀਆ ਤੇਰੀ ਗੁਲਾਮ ਕਰ ਦਿਆਂਗਾ। ਆਪ ਸਵਾਰ ਹੈ ਮੈਂ ਮਿਲਹਿ, ਆਪਣਾ ਆਪ ਸਵਾਰ ਲੈ, ਮੈਂ ਤੈਨੂੰ ਮਿਲਾਂਗਾ। ਇਹਦਾ ਮਤਲਬ ਮੈਂ ਸਿੱਧੇ ਪੰਜਾਬੀ ਚ ਅਰਥ ਕਰ ਰਿਹਾ, ਵਿਆਕਰਨ ਨੂੰ ਇੱਕ ਪਾਸੇ ਰੱਖ ਕੇ। ਆਪ ਸਵਾਰ ਹੈ, ਆਪਣਾ ਆਪ ਸਵਾਰ ਲੈ ਹੋਏ, ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਜਿੱਦਣ ਵਾਹਿਗੁਰੂ ਮਿਲ ਗਿਆ, ਸੁੱਖ ਮਿਲ ਜਾਏਗਾ, ਕਿਉਂਕਿ ਉਹ ਤਾਂ ਹੈ ਹੀ ਸੁੱਖ ਨਿਧਾਨ। ਉਹ ਤਾਂ ਜਿੱਥੇ ਆਉਂਦਾ ਉੱਥੇ ਤਾਂ ਲੂ ਨੇੜੇ ਆਉਂਦੀ ਨਹੀਂ, ਉਹਦੇ ਕੋਲ ਸੁੱਖ ਹੀ ਸੁੱਖ ਹੈ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਅੱਗੇ ਫਰੀਦਾ ਜੇ ਤੂੰ ਮੇਰਾ ਹੋਏ ਰਹੇ। ਹੁਣ ਇੱਕ ਇਸ ਸ਼ਲੋਕ ਵਿੱਚ ਹੀ ਸ਼ਲੋਕ ਦੀ ਵਿਆਖਿਆ ਹੈ। ਆਪ ਸਵਾਰੇ ਦੀ ਵਿਆਖਿਆ ਕੀ ਹੈ ਜੀ? ਆਪ ਸਵਾਰੇ ਦੀ ਵਿਆਖਿਆ ਆਪਾਂ ਕਹਾਂਗੇ ਵੀ ਆਪ ਸਵਾਰੇ ਕੀ ਹੁੰਦਾ। ਇਸ ਸ਼ਲੋਕ ਦੀ ਪਹਿਲੀ ਤੁਕ ਉਹ ਹੈ ਤੂੰ ਆਪਣੇ ਆਪ ਨੂੰ ਸਾਧ, ਦੂਜੀ ਤੁਕ ਕਹਿ ਰਹੀ ਹੈ ਸਵਾਰਨਾ ਕਿਵੇਂ ਹੈ। ਆਪ ਸਵਾਰੈ ਮੈਂ ਮਿਲੈ, ਆਪਣੇ ਆਪ ਨੂੰ ਸਵਾਰ ਖੁਦਾ ਮਿਲੇਗਾ। ਮੈਂ ਮਿਲਿਆ ਸੋ ਕੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ। ਜਿੱਦਨ ਮੇਰਾ ਹੋ ਗਿਆ ਬਸ ਆਹੀ ਆਪਣੇ ਆਪ ਨੂੰ ਸਵਾਰਨਾ, ਤੂੰ ਦੁਨੀਆ ਦਾ ਬਣਿਆ ਬੈਠਾ ਹੈ। ਦੇਖੋ ਕਿੱਡੀ ਵੱਡੀ ਰਮਜ ਵਿੱਚ ਰੱਖ ਦਿੱਤੀ, ਆਪਣਾ ਆਪ ਸਵਾਰ। ਤੇ ਯਾਦ ਰੱਖੋ, ਸਵਾਰਿਆਂ ਤੇ ਦੁੱਖ ਨਹੀਂ ਹੁੰਦਾ, ਵਿਗੜਿਆਂ ਦੇ ਦੁੱਖ ਬੜਾ ਲੱਗਦਾ। ਇਹ ਦੋ ਪੰਜਾਬੀ ਦੇ ਸ਼ਬਦ ਨੇ, ਇੱਕ ਸਵਾਰਿਆ। ਮੈਨੂੰ ਯਾਦ ਇੱਕ ਦਿਨ ਕਥਾ ਕਰਦਿਆਂ ਮੈਂ ਇੱਥੇ ਕਿਹਾ ਸੀ, ਜਿਹੜੀ ਘੜੀ ਜਾਏ ਉਹਦੀ ਬੜੀ ਕੀਮਤ ਪੈਂਦੀ ਜੇ। ਜਿਵੇਂ ਅਸੀਂ ਮੰਨ ਲਓ ਆਪਣੀ ਗੱਡੀ ਦਾ ਇੱਕ ਪੁਰਜ਼ਾ, ਇੱਕ ਪਾਰਟ ਖਰੀਦਣ ਗਏ ਆ, ਉਹ ਪਾਰਟ ਮੈਟਲ, ਤਾਂਬਾ ਹੋਵੇ, ਪਿੱਤਲ ਹੋਵੇ, ਲੋਹੇ ਹੀ ਹੋਵੇ, ਤੇ ਉਹਦਾ weight ਹੋਵੇ ਸਾਰਾ 200 ਗ੍ਰਾਮ, 100 ਗ੍ਰਾਮ ਹੀ ਕਹਿ ਲਓ, ਨਿੱਕਾ ਜਿਹਾ। ਤੇ ਉਹ ਕਹੇਗਾ ਇਸ ਦੀ ਕੀਮਤ, ਆਪਾਂ ਇੰਡੀਆ ਦੀ ਗੱਲ ਕਰ ਲੈਂਦੇ ਹਾਂ, ਇਹ 10,000 ਦਾ ਹੀ। ਉਹ ਕਹੇਗਾ ਤੋਲ, ਉਹ ਤੋਲ ਕੇ ਕਹੇ ਵੀ 200 ਗ੍ਰਾਮ ਬਣਦਾ, ਤੇ ਅਗਲਾ ਕਹੇਗਾ 10,000 ਦਾ ਤੇ ਕੁਇੰਟਲ 2 ਕੁਇੰਟਲ ਲੋਹਾ ਆ ਜਾਣਾ ਹੈ। ਇਹ ਤੂੰ ਤੋਲ ਤੇ ਸਹੀ ਹੈ ਤੇ ਬਰਾਬਰ। ਉਹ ਕਹੇਗਾ ਚੇਤੇ ਰੱਖੀ, ਅਨ ਘੜੇ ਲੋਹੇ ਉਹਨਾਂ ਦੀ ਕੀਮਤ ਓਨੀ ਨਹੀਂ ਪੈਂਦੀ ਜਿੰਨੀ 200 ਗ੍ਰਾਮ ਘੜੇ ਹੋਏ ਦੀ ਕੀਮਤ ਪੈ ਜਾਂਦੀ ਹੈ। ਇਹ ਘੜਿਆ ਹੋਇਆ, ਇਹ ਸਵਾਰਿਆ ਹੈ। ਕੋਈ ਬੰਦਾ ਲੱਕੜ ਦੀ ਖਰੀਦਣ ਜਾਏ, ਲੱਕੜ ਉਹਦੀ ਕੀਮਤ 1000 ਰੁਪਈਆ, ਤੇ ਚੰਗਾ ਕਾਰੀਗਰ, ਚੰਗੀ ਕਲਾਕ੍ਰਿਤ ਜਾਣਨ ਵਾਲਾ ਉਹਨੂੰ ਤਰਾਸ਼ ਕੇ ਘੜ ਕੇ ਉਹਦੇ ਵਿੱਚੋਂ ਕੋਈ ਚੀਜ਼ ਬਣਾ ਦੇ, ਉਹ ਕਹੇ ਇਹਦੀ ਕੀਮਤ 5000। ਅਗਲਾ ਕਹੇਗਾ ਇਹੋ ਜਿਹੇ ਲੱਕੜ ਦੇ ਮੁੱਢ ਤਾਂ ਕਈ ਦੇਖੇ। ਉਹ ਕਹਿੰਦਾ ਉਹ ਅੰਨ ਤਰਾਸ਼ੇ ਨੇ, ਇਹ ਸ਼ਿੰਗਾਰ ਸਵਾਰੇ ਦੀ ਕੀਮਤ ਹੈ। ਪੱਥਰ ਦੀ, ਪੱਥਰ ਕੋਈ ਲੈ ਆਵੇ। ਮੈਂ ਸਿੱਧੀ ਜਿਹੀ ਉਦਾਹਰਨ ਦੇਣ ਲੱਗਾ, ਬੰਦੇ ਤੇ ਸਾਰੀ ਦੁਨੀਆ ਵਿੱਚ ਇੱਕੋ ਹੀ ਹੁੰਦਾ ਹੈ, ਇੱਕੋ ਜਿਹੇ ਹੁੰਦੇ ਨੇ। ਬਲੱਡ ਪ੍ਰੈਸ਼ਰ ਦੀ ਮਸ਼ੀਨ ਵੀ ਇੱਕੋ ਹੀ ਵਹਿੰਦੀ ਹੈ, ਸ਼ੂਗਰ ਵਾਲੀ ਵੀ ਇੱਕੋ ਹੀ ਚਿੱਪ ਲੱਗਦੀ ਹੈ, ਹਾਰਟ ਬੀਟ ਵਾਲੀਆਂ ਵੀ ਇੱਕੋ ਗੱਲ ਹੈ, ਪਰ ਅਸਲੀ ਜੀਵਨ ਤਾਂ ਅੰਦਰ ਦਾ ਸਵਾਰਿਆ ਹੋਇਆ ਹੁੰਦਾ ਹੈ। ਆਪਾਂ ਕਈ ਵਾਰੀ ਕਹਿੰਦੇ ਜੀ ਸਾਰੇ ਬੰਦੇ ਇੱਕੋ ਜਿਹੇ, ਤੁਸੀਂ ਦੇਹਾਂ ਦੀ ਗੱਲ ਕਰਦੇ ਹੋ। ਮੈਂ ਤਾਂ ਉਦਾਹਰਨ ਦਿੱਤੀ, ਪੱਥਰ ਦੀ ਬਾਹਰ ਸਿੱਲ ਪਈ ਹੋਵੇ, ਉਹ 5000 ਦੀ ਮਿਲ ਜੂ, ਉਹਦੀ ਘੜ ਕੇ ਵਿੱਚੋਂ ਕੋਈ ਮੂਰਤੀ ਬਣਾ ਦੇ, ਉਹਦੀ ਕੱਲੀ ਲੱਖ ਦੀ ਵਿਕ ਜੂ। ਜਿਵੇਂ ਕੱਚਾ ਮਟੀਰੀਅਲ, ਉਹਦੀ ਕੀਮਤ ਘੜੇ ਹੋਈ ਦੀ ਹੈ। ਪਿਆਰਿਓ, ਸਰੀਰ ਤਾਂ ਸਭ ਦੇ ਇੱਕੋ ਜਿਹੇ ਨੇ, ਜਿਹੜਾ ਜ਼ਿੰਦਗੀ ਸਵਾਰੀ ਜਾਂਦੀ, ਕੀਮਤ ਉਹਦੀ ਪੈਂਦੀ ਹੁੰਦੀ ਹੈ। ਫਿਰ ਅਗਲੀ ਗੱਲ, ਸਵਾਰਿਆ ਹੋਇਆਂ ਨੂੰ ਭਟਕਣਾ ਨਹੀਂ। ਆਪ ਸਵਾਰਨਾ ਬੜਾ ਬੜਾ ਔਖਾ ਹੈ ਜੀ। ਉਹਨੂੰ ਇਹ ਭਰੋਸਾ ਕਰਨਾ। ਮੈਂ ਫਿਰ ਬੇਨਤੀ ਕਰਾਂਗਾ, ਜੇ ਕੋਈ ਪੁੱਛੇ ਜੀ ਸਾਨੂੰ ਸਿੱਧਾ ਹੋਰ ਸੌਖਾ ਦੱਸੋ, ਆਪ ਸਵਾਰਾਂ ਕੀ ਹੈ, ਤੇ ਮੈਂ ਤਾਂ ਇੱਕੋ ਬੇਨਤੀ ਕਰਾਂਗਾ, 38ਵੀਂ ਪੌੜੀ ਆਪ ਸਵਾਰੀ ਹੈ ਜਪਜੀ ਸਾਹਿਬ ਦੀ। ਜਤ ਪਹਾਰਾ ਆ ਸਵਾਰਾ, ਸਵਾਰਨਾ ਇਹ ਘੜਨਾ ਹੈ, ਉਸ ਘੜੇ ਦੀ ਕੀਮਤ ਪੈਣੀ ਹੈ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਉ ਭਾਂਡਾ ਭਾਉ, ਅੰਮ੍ਰਿਤ ਧਾਰ ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ। ਇਹ ਹੈ ਸਵਾਰਿਆ ਹੋਇਆ। ਸਵਾਰੇ ਹੋਏ ਜੀਵਨ, ਹਾਂ, ਉਹ ਵਾਹਿਗੁਰੂ ਕਰੇ ਤੇ ਸਵਾਰਿਆ ਜਾ। ਇਬਾਦਤ ਵਾਲੇ ਨੂੰ ਸਰੀਰਕ ਤੌਰ ਤੇ ਤੁਸੀਂ ਜਾਣਾ, ਮੈਂ ਜਾਣਾ, ਗੁਰੂ ਪੀਰ ਅਵਤਾਰ ਸਾਰੇ ਗਏ, ਪਰ ਬੰਦਗੀ ਕਰਨ ਵਾਲਾ ਸਰੀਰ ਦੇ ਜਾਣ ਤੋਂ ਬਾਅਦ ਵੀ ਉਹਦੀ ਗੈਰ ਮੌਜੂਦਗੀ ਨਹੀਂ ਹੁੰਦੀ। ਸੱਚ ਇਹ ਵੇ, ਇਬਾਦਤ ਵਾਲੇ ਨੂੰ ਜਿੱਥੇ ਕੋਈ ਯਾਦ ਕਰਦਾ, ਉੱਥੇ ਉਹਦੀਆਂ ਤਰੰਗਾਂ ਆਉਂਦੀਆਂ ਨੇ, ਉਹਦੀ ਹਾਜ਼ਰੀ ਹੁੰਦੀ ਹੈ। ਇਸੇ ਕਰਕੇ ਉਸ ਦਿਨ ਸ਼ਾਇਦ ਉੱਤੇ ਸ਼ਬਦ ਪੜ੍ਹ ਰਹੇ ਸਨ, ਨਾਨਕ ਕੱਚੜਿਆਂ ਸਿਉ ਤੋੜ। ਪਹਿਲੇ ਦਿਨ ਜਿੰਨ ਕਥਾ ਸ਼ੁਰੂ ਕੀਤੀ, ਕੱਚੇ ਛੱਡਦੇ ਹੁੰਦੇ ਆ, ਪੱਕੇ ਤਾਂ ਮਰਨ ਤੋਂ ਬਾਅਦ ਵੀ ਨਹੀਂ ਛੱਡਦੇ ਜੀ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਉਹ ਮੋਇਆਂ ਨਾ ਜਾਈਂ ਛੋੜ, ਉਹ ਮੋਇਆਂ ਨਾ ਜਾਈਂ ਛੋੜ। ਪੱਕੇ ਤਾਂ ਸਰੀਰ ਦੇ ਢਾਂਚੇ ਤੋਂ ਬਾਅਦ ਵੀ ਬਾਹਾਂ ਨਹੀਂ ਛੱਡਦੇ ਹੁੰਦੇ। ਮੈਂ ਫਿਰ ਬੇਨਤੀ ਕਰਾਂਗਾ, ਆਪਣਾ ਆਪ ਜਿੱਦਣ ਸਵਾਰਿਆ ਜਾਏ, ਗੁਰੂ ਕੋ ਸੱਚੀ ਜੇ, ਮੈਂ ਵੀ ਕਥਾ ਕਰਨਾ, ਮੈਂ ਵੀ ਦੂਜਿਆਂ ਨੂੰ ਸਵਾਰਨ ਤੇ ਲੱਗਾ। ਜਿਸ ਨਾ ਆਪ ਸਵਾਰਨ ਲੱਗ ਪਵੇ, ਆਪਣੇ ਆਪ ਝਾਤੀ ਮਾਰਨ ਲੱਗ ਪਏ, ਸ਼ਬਦ ਤੋਂ ਬਿਨਾ ਆਪਣਾ ਨਹੀਂ ਸਵਾਰਿਆ ਜਾਣਾ। ਹੁਣ ਮੈਂ ਆਪ ਜੀ ਨੂੰ